DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਹੈ, ਲੁੱਟ ਖੋਹ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਚੇਤੇ ਆਉਂਦੀ ਹੈ punjab Police। Punjab Police ਦੇ ਜਦੋਂ ਖੁਦ ਦੇ ਮਾਲਖਾਨੇ ਹੀ ਸੁਰੱਖਿਅਤ ਨਾ ਹੋਣ ਤਾਂ ਵੱਡਾ ਸਵਾਲ ਉੱਠਦਾ ਹੈ। ਸਵਾਲ ਉਦੋਂ ਉੱਠਦਾ ਹੈ ਜਦੋਂ ਖੁਦ ਹੀ punjab Police ਦੇ ਮੁਲਾਜ਼ਮ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੋਵੇ। ਜੀ, ਬਰਨਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ punjab Police ਦੇ ਕਾਂਸਟੇਬਲ ਦੇ ਵੱਲੋਂ ਅ, ਜੋ ਅ, ਮਾਲਖਾਨਾ ਹੈ ਉਸ ਦੇ ਵਿੱਚੋਂ ਰਕਮ ਚੋਰੀ ਕੀਤੀ ਜਾ ਰਹੀ ਸੀ। ਲਗਾਤਾਰ ਜੋ ਸਮੇਂ-ਸਮੇਂ ਤੇ ਹੈ ਮਾਲਖਾਨੇ ਦੇ ਵਿੱਚ ਜੋ ਰਕਮ ਹੈ ਉਸ ਦਾ ਮਿਲਾਨ ਕੀਤਾ ਜਾਂਦਾ ਤੇ ਜਦੋਂ ਮਿਲਾਨ ਕੀਤਾ ਗਿਆ ਤਾਂ ਪੈਸੇ ਘੱਟ ਦਿਖੇ। ਕਾਰਵਾਈ ਕੀਤੀ ਗਈ ਤਾਂ ਪਤਾ ਲੱਗਿਆ ਕਿ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਵੱਲੋਂ ਹੀ ਮਾਲਖਾਨੇ ਦੇ ਵਿੱਚੋਂ ਪੈਸੇ ਚੋਰੀ ਕੀਤੇ ਜਾ ਰਹੇ ਸੀ। ਕਿੰਨੇ ਦਿਨਾਂ ਤੋਂ ਭਗੌੜਾ ਦੱਸਿਆ ਜਾ ਰਿਹਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲਿਆ ਗਿਆ ਹੈ ਤੇ ਪੁੱਛਗਿੱਛ ਜਾਰੀ ਹੈ। ਮਾਮਲਾ ਬਰਨਾਲਾ ਤੋਂ ਸਾਹਮਣੇ ਹੈ, ਜਿੱਥੇ ਥਾਣੇ 'ਚ ਤੈਨਾਤ ਇੱਕ ਕਾਂਸਟੇਬਲ ਵੱਲੋਂ ਥਾਣੇ ਦੇ ਮਾਲਖਾਨੇ ਵਿੱਚੋਂ ਹੀ ਨਕਦੀ ਚੋਰੀ ਕਰ ਲਈ ਗਈ, ਜਿਸ ਨੂੰ ਲੈ ਕੇ ਬਰਨਾਲਾ ਪੁਲਿਸ ਦਾ ਰਵੱਈਆ ਸਖਤ ਦਿਖਾਈ ਦੇ ਰਿਹਾ, ਜਿੱਥੇ ਪੁਲਿਸ ਕਾਂਸਟੇਬਲ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ ਬਰਨਾਲਾ ਦੇ ਡੀਐਸਪੀ ਸਤਬੀਰ ਸਿੰਘ ਬੈਂਸ ਨੇ ਜਾਣਕਾਰੀ ਦਿੰਦਿਆਂ ਕਿ ਦੱਸਿਆ ਕਿ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਸਿਟੀ ਬਰਨਾਲਾ ਪੁਲਿਸ ਵਿੱਚ ਤੈਨਾਤ ਕਾਂਸਟੇਬਲ ਹਰਪ੍ਰੀਤ ਸਿੰਘ ਖਿਲਾਫ ਮਾਲਖਾਨੇ ਵਿੱਚੋਂ ਨਕਦੀ ਚੋਰੀ ਕਰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਹੁਣ ਜਿਸ ਨੂੰ ਚੌਦਾਂ ਤਰੀਕ ਤੱਕ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਸਿਟੀ ਬਰਨਾਲਾ ਪੁਲਿਸ ਥਾਣੇ ਵਿੱਚ ਵੱਖੋ ਵੱਖਰੇ ਮਾਮਲੇ ਤਹਿਤ ਮਾਲਖਾਨੇ ਵਿੱਚ ਇਸ ਸਮਾਨ ਨਕਦੀ ਦੀ ਸਮੇਂ-ਸਮੇਂ ਤੇ ਮਿਲਾਨ ਕੀਤਾ ਜਾਂਦਾ। ਜਦ ਇਸ ਦਾ ਮਿਲਾਨ ਕੀਤਾ ਗਿਆ ਤਾਂ ਮਾਲਖਾਨੇ ਵਿੱਚੋਂ ਨਕਦੀ ਚੋਰੀ ਹੋਣ ਦੀ ਆਸ਼ੰਕਾ ਲੱਗੀ, ਜਿਸ ਨੂੰ ਲੈ ਕੇ ਇਸ ਦੀ ਅ, ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਮਾਲਖਾਨੇ ਵਿੱਚੋਂ ਨਕਦੀ ਚੋਰੀ ਹੋਈ ਹੈ, ਜੋ ਕਾਂਸਟੇਬਲ ਹਰਪ੍ਰੀਤ ਸਿੰਘ ਵੱਲੋਂ ਕੀਤੀ ਗਈ ਹੈ। ਬਰਨਾਲਾ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਖਤ ਐਕਸ਼ਨ ਲੈਂਦਿਆਂ ਕਾਂਸਟੇਬਲ ਹਰਪ੍ਰੀਤ ਸਿੰਘ ਖਿਲਾਫ ਸਿਟੀ ਬਰਨਾਲਾ ਵਿਖੇ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਵੱਖ ਵੱਖਰੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਕਾਂਸਟੇਬਲ ਭਗੌੜਾ ਹੋ ਗਿਆ ਸੀ, ਜਿਸ ਨੂੰ ਹੁਣ ਗ੍ਰਿਫਤਾਰ ਕਰਕੇ ਚੌਦਾਂ ਤਰੀਕ ਤੱਕ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਜਾਰੀ ਹੈ।
ਇਹ ਜੀ ਅ, ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ ਸੀ ਸੀ ਟੀ ਐਨ ਐਸ ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਛ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਅਤੇ ਜਦੋਂ ਉਹ ਉਹਦੇ ਵਿੱਚ ਕੁਛ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਤਿੰਨ ਸੌ ਛਿਆਲੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਛੇ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਅਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਚੌਦਾਂ ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ।
ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਗਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਾਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਅਤੇ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ ਉੱਨੀ ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਅਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ ਚੌਦਾਂ ਤਰੀਕ ਤੱਕ ਰਿਮਾਂਡ 'ਤੇ ਲਿਆ ਗਿਆ ਜੀ। ਬਿਲਕੁਲ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਕੋਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ, ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕੋਂਸਟੇਬਲ ਸੀ, ਕਰੀਬ ਅੱਠ ਸਾਲ ਇਹਦੀ ਨੌਕਰੀ ਸੀ ਅਤੇ ਭਦੌੜ ਦਾ ਰਹਿਣ ਵਾਲਾ ਸੀ ਅਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਅਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਹੈ, ਲੁੱਟ ਖੋਹ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਚੇਤੇ ਆਉਂਦੀ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਦੇ ਜਦੋਂ ਖੁਦ ਦੇ ਮਾਲਖਾਨੇ ਹੀ ਸੁਰੱਖਿਅਤ ਨਾ ਹੋਣ ਤਾਂ ਵੱਡਾ ਸਵਾਲ ਉੱਠਦਾ ਹੈ। ਸਵਾਲ ਉਦੋਂ ਉੱਠਦਾ ਹੈ ਜਦੋਂ ਖੁਦ ਹੀ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੋਵੇ। ਜੀ ਬਰਨਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਵੱਲੋਂ ਜੋ ਮਾਲਖਾਨਾ ਹੈ ਉਸ ਦੇ ਵਿੱਚੋਂ ਰਕਮ ਚੋਰੀ ਕੀਤੀ ਜਾ ਰਹੀ ਸੀ। ਲਗਾਤਾਰ ਜੋ ਸਮੇਂ-ਸਮੇਂ ਤੇ ਹੈ ਮਾਲਖਾਨੇ ਦੇ ਵਿੱਚ ਜੋ ਰਕਮ ਹੈ ਉਸ ਦਾ ਮਿਲਾਨ ਕੀਤਾ ਜਾਂਦਾ ਤੇ ਜਦੋਂ ਮਿਲਾਨ ਕੀਤਾ ਗਿਆ ਤਾਂ ਪੈਸੇ ਘੱਟ ਦਿਖੇ, ਕਾਰਵਾਈ ਕੀਤੀ ਗਈ ਤਾਂ ਪਤਾ ਲੱਗਿਆ ਕਿ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਵੱਲੋਂ ਹੀ ਮਾਲਖਾਨੇ ਦੇ ਵਿੱਚੋਂ ਪੈਸੇ ਚੋਰੀ ਕੀਤੇ ਜਾ ਰਹੇ ਸੀ। ਕਿੰਨੇ ਦਿਨਾਂ ਤੋਂ ਭਗੌੜਾ ਦੱਸਿਆ ਜਾ ਰਿਹਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲਿਆ ਗਿਆ ਹੈ ਤੇ ਪੁੱਛਗਿੱਛ ਜਾਰੀ ਹੈ। ਮਾਮਲਾ ਬਰਨਾਲਾ ਤੋਂ ਸਾਹਮਣੇ ਹੈ, ਜਿੱਥੇ ਥਾਣੇ 'ਚ ਤੈਨਾਤ ਇੱਕ ਕਾਂਸਟੇਬਲ ਵੱਲੋਂ ਥਾਣੇ ਦੇ ਮਾਲਖਾਨੇ ਵਿੱਚੋਂ ਹੀ ਨਕਦੀ ਚੋਰੀ ਕਰ ਲਈ ਗਈ, ਜਿਸ ਨੂੰ ਲੈ ਕੇ ਬਰਨਾਲਾ ਪੁਲਿਸ ਦਾ ਰਵੱਈਆ ਸਖਤ ਦਿਖਾਈ ਦੇ ਰਿਹਾ, ਜਿੱਥੇ ਪੁਲਿਸ ਕਾਂਸਟੇਬਲ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ ਬਰਨਾਲਾ ਦੇ ਡੀਐਸਪੀ ਸਤਬੀਰ ਸਿੰਘ ਬੈਂਸ ਨੇ ਜਾਣਕਾਰੀ ਦਿੰਦਿਆਂ ਕਿ ਦੱਸਿਆ ਕਿ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਸਿਟੀ ਬਰਨਾਲਾ ਪੁਲਿਸ ਵਿੱਚ ਤੈਨਾਤ ਕਾਂਸਟੇਬਲ ਹਰਪ੍ਰੀਤ ਸਿੰਘ ਖਿਲਾਫ ਮਾਲਖਾਨੇ ਵਿੱਚੋਂ ਨਕਦੀ ਚੋਰੀ ਕਰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਹੁਣ ਜਿਸ ਨੂੰ ਚੌਦਾਂ ਤਰੀਕ ਤੱਕ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਸਿਟੀ ਬਰਨਾਲਾ ਪੁਲਿਸ ਥਾਣੇ ਵਿੱਚ ਵੱਖੋ ਵੱਖਰੇ ਮਾਮਲੇ ਤਹਿਤ ਮਾਲਖਾਨੇ ਵਿੱਚ ਇਸ ਸਮਾਨ ਨਕਦੀ ਦੀ ਸਮੇਂ-ਸਮੇਂ ਤੇ ਮਿਲਾਨ ਕੀਤਾ ਜਾਂਦਾ। ਜਦ ਇਸ ਦਾ ਮਿਲਾਨ ਕੀਤਾ ਗਿਆ ਤਾਂ ਮਾਲਖਾਨੇ ਵਿੱਚੋਂ ਨਕਦੀ ਚੋਰੀ ਹੋਣ ਦੀ ਆਸ਼ੰਕਾ ਲੱਗੀ, ਜਿਸ ਨੂੰ ਲੈ ਕੇ ਇਸ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਮਾਲਖਾਨੇ ਵਿੱਚੋਂ ਨਕਦੀ ਚੋਰੀ ਹੋਈ ਹੈ, ਜੋ ਕਾਂਸਟੇਬਲ ਹਰਪ੍ਰੀਤ ਸਿੰਘ ਵੱਲੋਂ ਕੀਤੀ ਗਈ ਹੈ। ਬਰਨਾਲਾ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਖਤ ਐਕਸ਼ਨ ਲੈਂਦਿਆਂ ਕਾਂਸਟੇਬਲ ਹਰਪ੍ਰੀਤ ਸਿੰਘ ਖਿਲਾਫ ਸਿਟੀ ਬਰਨਾਲਾ ਵਿਖੇ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਵੱਖ ਵੱਖਰੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਕਾਂਸਟੇਬਲ ਭਗੌੜਾ ਹੋ ਗਿਆ ਸੀ, ਜਿਸ ਨੂੰ ਹੁਣ ਗ੍ਰਿਫਤਾਰ ਕਰਕੇ ਚੌਦਾਂ ਤਰੀਕ ਤੱਕ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਜਾਰੀ ਹੈ।
ਇਹ ਜੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ ਸੀ ਸੀ ਟੀ ਐਨ ਐਸ ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਛ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਅਤੇ ਜਦੋਂ ਉਹਦੇ ਵਿੱਚ ਕੁਛ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਤਿੰਨ ਸੌ ਛਿਆਲੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਛੇ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਅਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਚੌਦਾਂ ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ। ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਗਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਾਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਤਾਂ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ ਉੱਨੀ ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਅਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ ਚੌਦਾਂ ਤਰੀਕ ਤੱਕ ਰਿਮਾਂਡ 'ਤੇ ਲਿਆ ਗਿਆ ਜੀ। ਬਿਲਕੁਲ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਕਾਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ। ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕਾਂਸਟੇਬਲ ਸੀ, ਕਰੀਬ ਅੱਠ ਸਾਲ ਇਹਦੀ ਨੌਕਰੀ ਸੀ ਅਤੇ ਭਦੌੜ ਦਾ ਰਹਿਣ ਵਾਲਾ ਸੀ ਅਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ। ਇਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਅਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।